ਸਾਹਿਬ ਦੇ ਲੜਕੇ ਨਾਲ ਵੀ ਮੈਂ ਗੱਲ ਕੀਤੀ ਆ, ਉਹ ਵੀ ਆਏ ਸੀ ਉਦੋਂ ਧਰਨੇ 'ਚ ਨਾ।
ਉੱਥੇ ਇਹ ਫੈਸਲਾ ਹੋਇਆ ਹੈ ਵੀ 2 ਲੱਖ ਰੁਪਈਆ ਤਾਂ ਆਪਾਂ ਨੂੰ ਦੇਣਗੇ ਬੱਸ ਵਾਲੇ, 50,000 ਰੁਪਈਆ ਜਿਹੜਾ ਜਿਵੇਂ ਆਪਾਂ ਪਿਛਲੀ ਵਾਰੀ ਲਿਆ ਸੀਗਾ ਰੈੱਡ ਕਰਾਸ ਤੋਂ, ਉਹ ਆਪਾਂ ਨੂੰ ਸੋਮਵਾਰ ਨੂੰ ਮਿਲ ਜੂ।
ਰੈੱਡ ਕਰਾਸ। ਤਾਂ ਆ ਜੋ ਹੰਪ ਆਏ ਤਾਂ ਬਣਨ ਲੱਗ ਗਏ, ਇਹਦਾ ਵੀ ਟੈਂਡਰ ਅਜੇ ਲੱਗਿਆ ਨਹੀਂਗਾ, ਵਿਚਾਰਾ ਉਹ ਕੋਲੋਂ ਲਾਈ ਜਾਂਦਾ ਪੈਸੇ।
ਸਾਰਿਆਂ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਉੱਥੇ ਜੀ ਆਪਣੇ ਲੜਕੀ ਦੇ ਪੇਰੈਂਟਸ ਆ ਗਏ ਸੀ ਭੁੱਚੋ ਵਾਲੇ, 20 ਕੁ ਬੰਦੇ, ਤੇ ਆਪਣੇ ਪਿੰਡ ਦੇ ਸੀਗੇ ਉੱਥੇ ਮੋਹਤਬਾਰ ਬੰਦੇ, ਤੇ ਮੇਰਾ ਖਿਆਲ 20, 50, 100 ਬੰਦਾ ਜਿੰਨਾ ਕੁ ਵੀ ਸੀਗੇ, ਚਲੋ ਮੇਰਾ ਖਿਆਲ 50 ਕੁ ਹੋਣਗੇ ਜਿੰਨੇ ਵੀ ਹੈਗੇ। ਉੱਥੇ ਇਹ ਫੈਸਲਾ ਹੋਇਆ ਹੈ ਵੀ 2 ਲੱਖ ਰੁਪਈਆ ਤਾਂ ਆਪਾਂ ਨੂੰ ਦੇਣਗੇ ਬੱਸ ਵਾਲੇ, 50,000 ਰੁਪਈਆ ਜਿਹੜਾ ਜਿਵੇਂ ਆਪਾਂ ਪਿਛਲੀ ਵਾਰੀ ਲਿਆ ਸੀਗਾ ਰੈੱਡ ਕਰਾਸ ਤੋਂ, ਉਹ ਆਪਾਂ ਨੂੰ ਸੋਮਵਾਰ ਨੂੰ ਮਿਲ ਜੂ।
ਰੈੱਡ ਕਰਾਸ।
ਜਿਹੜਾ 2 ਲੱਖ ਹੈ ਉਹ ਤੁਹਾਡੇ ਪਿੰਡ ਵਾਲਾ ਜਿਹੜਾ ਬਲਵੀਰ ਹੈ ਉਹ ਭੋਗ ਤੇ ਦੇਊਗਾ। ਅਗਲੀ ਗੱਲ, ਜਿਹੜਾ ਕਲੇਮ ਮਿਲਣਾ ਹੈ, ਉਹ ਕਲੇਮ ਉਹ ਤੁਹਾਨੂੰ ਸੋਮਵਾਰ ਨੂੰ ਜਦੋਂ ਤੁਹਾਡਾ ਟਾਈਮ ਲੱਗਿਆ ਉਦੋਂ ਆਪਣਾ ਅੱਧਾ ਕਿੱਲਾ ਜ਼ਮੀਨ ਲਿਖਵਾ ਲਓ ਸਟਾਂਪ ਪੇਪਰ ਤੇ।
ਸਟਾਂਪ ਪੇਪਰ।
ਉਹ ਜਾਂ ਕਹਿੰਦਾ ਮੈਥੋਂ ਚੈੱਕ ਲੈ ਲਓ ਜਾਂ ਸਟਾਂਪ ਪੇਪਰ ਤੇ ਲਿਖਵਾ ਲਓ, ਉਹ ਲਿਖਵਾ ਦੂਗਾ। ਤੇ ਤੀਜੀ ਗੱਲ ਆ ਵੀ ਇੱਕ ਜੇ ਉਹ ਕਹਿੰਦਾ ਵੀ ਮੇਰੇ ਵੀ ਜਦੋਂ ਕਲੇਮ ਮਿਲ ਗਿਆ, ਮੇਰੇ ਡਰਾਈਵਰ ਨੂੰ ਵੀ ਤੁਸੀਂ ਬਰੀ ਕਰਾਉਣਾ ਹੈ, ਉਹ ਵੀ ਤੁਸੀਂ ਉਹ ਉਹਨਾਂ ਨੂੰ ਸਹਿਮਤੀ ਹੋ ਗਈ ਵੀ ਉਹ ਅਸੀਂ ਲਿਖ ਕੇ ਦੇ ਦਿਆਂਗੇ। ਹਾਂਜੀ, ਇਹ ਗੱਲਾਂ ਹੋਈਆਂ ਉੱਥੇ। ਇਹ ਫੈਸਲਾ ਉੱਥੇ ਤਾਈਓ ਮੈਨੂੰ ਭੇਜਿਆ ਵੀ ਤੁਸੀਂ ਦੱਸ ਕੇ ਬੋਲ ਦਿਓ ਉੱਥੇ।
ਠੀਕ ਆ ਜੀ, ਜੋ ਵੀ ਫੈਸਲਾ ਹੋਇਆ, ਜਦੋਂ ਉੱਥੇ ਫੈਸਲਾ ਹੀ ਹੋ ਗਿਆ, ਉਹਦੇ ਵਿੱਚ ਤਾਂ ਆਪਾਂ ਕਿੰਤੂ ਪਰੰਤੂ ਬਿਲਕੁਲ ਕਰ ਹੀ ਨਹੀਂ ਸਕਦਾ ਕੋਈ ਵੀ ਬੰਦਾ। ਪਰ 2 ਨੰਬਰ ਤੇ ਜੋ ਸਾਡੀ SHO ਸਾਹਿਬ ਨੂੰ ਬੇਨਤੀ ਹੈ ਜਾਂ ਪ੍ਰਸ਼ਾਸਨ ਨੂੰ ਅੱਗੇ ਕਿ ਜੋ ਸਾਡਾ ਇਹ ਸੜਕ ਦਾ ਪ੍ਰਪੋਜ਼ਲ ਆ ਨਾ, ਉਹ ਗੌਰਮੈਂਟ ਕੋਲੇ, ਸੈਕਟਰੀ ਸਾਹਿਬ ਕੋਲੇ ਪਹੁੰਚ ਗਿਆ ਗਾ ਸਰਕਾਰ ਦੇ। MLA ਸਾਹਿਬ ਦੇ ਲੜਕੇ ਨਾਲ ਵੀ ਮੈਂ ਗੱਲ ਕੀਤੀ ਆ, ਉਹ ਵੀ ਆਏ ਸੀ ਉਦੋਂ ਧਰਨੇ 'ਚ ਨਾ। ਤਾਂ ਆ ਜੋ ਹੰਪ ਆਏ ਤਾਂ ਬਣਨ ਲੱਗ ਗਏ, ਇਹਦਾ ਵੀ ਟੈਂਡਰ ਅਜੇ ਲੱਗਿਆ ਨਹੀਂਗਾ, ਵਿਚਾਰਾ ਉਹ ਕੋਲੋਂ ਲਾਈ ਜਾਂਦਾ ਪੈਸੇ।
ਚਲੋ।
ਤਾਂ ਇਹ ਵੀ ਤੁਸੀਂ ਥੋੜ੍ਹਾ ਜਿਹਾ ਸਾਡੀ ਗੱਲ ਗਾਂਹ ਪਹੁੰਚਾ ਦਿਓ। 2 ਨੰਬਰ ਤੇ ਆ ਜੋ ਸੜਕ ਚੌੜੀ ਹੋਣੀ ਹੈ, ਇਹਨੂੰ ਥੋੜ੍ਹਾ ਜਿਹਾ ਅਰਜੈਂਟਲੀ ਕੰਮ ਉਸ ਤਰੀਕੇ ਨਾਲ ਤੁਸੀਂ DC ਸਾਹਿਬ ਤੱਕ ਪਹੁੰਚਾ ਦਿਓ ਸਾਡਾ ਕਿ ਇਹਨੂੰ ਤੇਜ਼ੀ ਨਾਲ ਤੁਸੀਂ ਕਰਨ ਦੀ ਕੋਸ਼ਿਸ਼ ਕਰੋ। ਸੜਕ ਚੌੜੀ ਹੋ ਜੇ ਤਾਂ ਜਿਹੜੇ ਹਾਦਸੇ ਆ ਉਹ ਜ਼ਰੂਰ ਘਟਣਗੇ, ਹਨਾ। ਇੰਨੀ ਕੁ ਸਾਡੀ ਸਾਰੀ ਅਸੀਂ ਸੰਗਤ ਇੱਥੇ ਅੱਜ ਦੀ ਸਾਡੀ ਇਹੀ ਸੀ ਵੀ ਆਪਾਂ ਜੋ ਵੀ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਆਉਂਦਾ ਹੈ, ਉਹਨੂੰ ਆਪਾਂ ਬੇਨਤੀ ਇਹ ਕਰਾਂਗੇ ਵੀ ਜੋ ਸਾਡਾ ਕੰਮ ਪਹਿਲਾਂ ਵਾਲੀ ਡਿਮਾਂਡ ਹੀ ਹੈ, ਕੋਈ ਹੁਣ ਨਵੀਂ ਅਸੀਂ ਰੱਖਣੀ ਨਹੀਂ, ਹਨਾ। ਤਾਂ ਉਹਨੂੰ ਥੋੜ੍ਹਾ ਜਿਹਾ ਅਰਜੈਂਟਲੀ ਤਰੀਕੇ ਨਾਲ ਨਾ ਵੀ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹਨੂੰ ਜ਼ਰੂਰੀ ਤਰੀਕੇ ਨਾਲ ਪਹਿਲ ਦੇ ਆਧਾਰ ਦੇ ਉੱਤੇ DC ਸਾਹਿਬ ਤੱਕ ਤੁਹਾਡੀ ਗੱਲ ਪਹੁੰਚਾ ਦਿਓ ਵੀ ਉਹਨੂੰ ਪਹਿਲ ਦੇ ਆਧਾਰ ਤੇ ਕਰਾਓ।
ਤੁਹਾਡੇ ਸਾਹਮਣੇ ਮੈਂ SDM ਸਾਹਿਬ ਨੂੰ ਫੋਨ ਕਰ ਦਿੰਦਾ। ਅੱਛਾ, ਉਹ ਵੀ ਦੱਸ ਦਿੰਦਾ ਮੈਂ SDM।
ਉਹ ਦੱਸ ਦਿਨ।
ਉਹ ਮੈਂ ਹੁਣੇ ਤੁਹਾਡੇ ਸਾਹਮਣੇ SDM ਸਾਹਿਬ ਨੂੰ ਦੱਸ ਦਿੰਦਾ ਗਾ। ਇਹ ਗੱਲਾਂ ਤੁਹਾਡੀਆਂ ਪਹੁੰਚਾ ਦੇਣਾ SDM ਸਾਹਿਬ ਨੂੰ।
ਉਹਨਾਂ ਨੇ 10 ਦਿਨ ਲਏ ਸੀਗੇ ਤੇ ਕੱਲ੍ਹ 10 ਦਿਨ ਉਹ ਪਰਸੋਂ ਪੂਰੇ ਹੋ ਗਏ। ਉਹ ਮੈਂ PRTC ਦੇ ਜੋ ਸੀਗੇ ਹੈੱਡ ਉਹਨਾਂ ਦੇ, ਉਹਨਾਂ ਨਾਲ ਗੱਲ ਕੀਤੀ ਹੈ। ਉਹ ਕਹਿੰਦਾ ਯਾਰ 2-4 ਕੁ ਦਿਨ ਮੰਨ ਲਓ ਹੋਰ, ਉਹ ਵੀ ਟਿਕਟਾਂ ਸਾਡੀਆਂ ਛਪੀਆਂ ਨਹੀਂ, ਤਾਂ ਤੁਸੀਂ ਵੀ ਇੱਕ ਵਾਰੀ ਗੱਲ ਪਹੁੰਚਾ ਦਿਓ।
ਗੱਲ ਪਹੁੰਚਾ ਦਾਂਗੇ ਜੀ।
ਹਾਂਜੀ।
ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਸਾਹਿਬ। ਹੋਰ ਜੀ ਚਾਹ ਪਾਣੀ?
ਬਸ ਮਿਹਰਬਾਨੀ।
ਕਿਰਪਾ ਰੱਖੇ, ਗਾਂਹ ਤੋਂ ਸੁੱਖ ਸ਼ਾਂਤੀ ਵਰਤਾਵੇ ਨਗਰ ਤੇ। ਤੇ ਜੋ ਵੀ ਇੱਥੇ ਘਰਦਿਆਂ ਨਾਲ ਦੁੱਖ ਸਾਂਝਾ ਕਰਨਾ ਆਪਾਂ, ਹਨਾ, ਉਹ ਆਪਾਂ ਕੱਲ੍ਹ ਨੂੰ, ਅੱਜ ਜਦੋਂ ਵੀ ਕੋਈ ਟਾਈਮ ਲੱਗਦਾ ਉਹ ਕਰਨਾ ਹੈ। ਤੇ ਕੱਲ੍ਹ ਨੂੰ ਜੋ ਸੰਸਕਾਰ ਕੱਲ੍ਹ ਨੂੰ ਕਰਨਗੇ ਸ਼ਾਇਦ, ਹਨਾ, ਉਸ ਦੇ ਹਿਸਾਬ ਨਾਲ ਤਾਂ ਉਹ ਬਈ ਸਾਰੇ ਸੰਸਕਾਰ ਦੇ ਉੱਤੇ ਪਹੁੰਚਿਓ। ਭੋਗ ਦੇ ਉੱਤੇ ਵੀ ਸਾਰੇ ਜਣਿਆਂ ਨੇ ਉੱਥੇ ਆਪਾਂ ਜੋ ਸ਼ਰਧਾ ਦੇ ਫੁੱਲ ਆ ਆਪਾਂ ਇਹਨਾਂ ਨੂੰ ਭੇਟ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।